ਸਾਰੇ ਹੀ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਤੁਸੀਂ ਜੁੜ ਰਹੇ ਹੋ lok - Rai channel ਨਾਲ, ਬਹੁਤ ਬਹੁਤ ਸਵਾਗਤ ਹੈ ਤੁਹਾਡਾ। ਪੰਜਾਬ ਕਾਂਗਰਸ ਦੇ ਵਿੱਚ ਹਲਚਲ ਤੇਜ਼ ਹੋ ਗਈ ਏ। ਦਿੱਲੀ ਦੇ ਵਿੱਚ ਜੋ ਮੀਟਿੰਗ ਸੱਦੀ ਗਈ, ਉਸ ਬੈਠਕ ਦੇ ਵਿੱਚ ਸਿੱਧੂ ਨੂੰ ਲੈ ਕੇ ਬਹੁਤ ਵੱਡੀ ਚਰਚਾ ਬਣੀ ਰਹੀ। ਨਵਜੋਤ ਸਿੰਘ ਸਿੱਧੂ ਕਾਂਗਰਸ ਦੇ ਵਿੱਚੋਂ ਅੱਜ ਆਊਟ ਹੋ ਸਕਦੇ ਨੇ। ਜੋ ਕਾਂਗਰਸ ਪਾਰਟੀ ਦੇ ਵੱਲੋਂ ਨਵਜੋਤ ਸਿੰਘ ਸਿੱਧੂ ਦੇ ਉੱਪਰ ਕਾਰਵਾਈ ਕਰਨ ਲਈ ਜੋ ਵੱਖ-ਵੱਖ ਲੀਡਰਾਂ ਦੇ ਵੱਲੋਂ ਬਿਆਨ ਆਏ ਨੇ, ਨਵਜੋਤ ਸਿੰਘ ਸਿੱਧੂ ਦਾ ਕਾਂਗਰਸ ਪਾਰਟੀ ਵਿੱਚ ਬਣਿਆ ਰਹਿਣਾ, ਕਾਂਗਰਸ ਪਾਰਟੀ ਨੇ ਵੀ ਜੋ ਉਸ ਨੂੰ ਬਹੁਤ ਹੀ ਨੇੜਿਓਂ ਕੇ ਦੇਖਿਆ ਹੈ। ਰਾਹੁਲ ਗਾਂਧੀ ਨੇ ਖਾਸ ਇਸ ਮੀਟਿੰਗ ਦੇ ਵਿੱਚ ਨਵਜੋਤ ਸਿੰਘ ਸਿੱਧੂ ਦੇ ਬਾਰੇ ਪੁੱਛਿਆ ਹੈ। ਜੋ ਕਾਂਗਰਸ ਦੇ ਇੰਚਾਰਜ ਨੇ ਭੂਪੇਸ਼ ਬਘੇਲ, ਸਾਬਕਾ ਮੁੱਖ ਮੰਤਰੀ ਛੱਤੀਸਗੜ੍ਹ ਦੇ, ਉਹਨਾਂ ਨੇ ਵਾਰ-ਵਾਰ ਨਵਜੋਤ ਸਿੰਘ ਸਿੱਧੂ ਨਾਲ ਸੰਪਰਕ ਕਰਨ ਦੀ ਕੋਸ਼ਿਸ਼ ਕੀਤੀ, ਪਰ ਨਵਜੋਤ ਸਿੰਘ ਸਿੱਧੂ ਨਾਲ ਕੋਈ ਸੰਪਰਕ ਨਹੀਂ ਹੋ ਰਿਹਾ, ਜਿਸ ਕਾਰਨ ਕਾਂਗਰਸ ਪਾਰਟੀ ਤੋਂ ਉਹਨਾਂ ਦਾ ਆਊਟ ਹੋਣਾ ਬੇਸ਼ੱਕ ਲਗਭਗ ਤੈਅ ਹੋ ਚੁੱਕਿਆ ਹੈ। ਦੂਸਰੇ ਪਾਸੇ ਪੰਜਾਬ ਕਾਂਗਰਸ ਦੇ ਨਵੇਂ ਇੰਚਾਰਜ ਭੂਪੇਸ਼ ਬਘੇਲ ਨੇ ਅੱਜ ਮਿਸ਼ਨ 27 ਨੂੰ ਲੈ ਕੇ ਜੋ ਇਹ ਬੈਠਕ ਸੱਦੀ ਹੈ, ਇਸ ਬੈਠਕ ਦੇ ਵਿੱਚ ਸਾਰੇ ਹੀ ਪਾਰਟੀ ਦੀ ਲੀਡਰਸ਼ਿਪ, ਰਾਣਾ ਗੁਰਜੀਤ ਸਿੰਘ ਜੋ ਮੌਜੂਦਾ ਐਮਐਲਏ ਨੇ ਤੇ ਦੂਸਰੇ ਪਾਸੇ ਉਹਨਾਂ ਦੇ ਕੱਟੜ ਵਿਰੋਧੀ ਜੋ ਐਮਐਲਏ ਸੁਖਪਾਲ ਸਿੰਘ ਖਹਿਰਾ, ਉਹਨਾਂ ਦੇ ਬਾਰੇ ਵੀ ਬੜੀ ਚਰਚਾ ਹੋਈ ਹੈ ਕਿ ਦੋਨੋਂ ਇੱਕ ਦੂਜੇ ਦੇ ਉੱਪਰ ਇਲਜ਼ਾਮਬਾਜ਼ੀ ਲਾ ਰਹੇ ਨੇ, ਹਾਈ ਕਮਾਨ ਤੱਕ ਪਹੁੰਚ ਕਰ ਰਹੇ ਨੇ ਇੱਕ ਦੂਜੇ ਦੇ ਪ੍ਰਤੀ ਕਿ ਇਹ ਬੀਜੇਪੀ ਨਾਲ ਇਸ ਦੀਆਂ ਨੇੜਤਾ ਨੇ, ਜੋ ਰਾਣਾ ਗੁਰਜੀਤ ਸਿੰਘ ਦੇ ਉੱਪਰ ਖਹਿਰਾ ਸਾਹਿਬ ਵੱਲੋਂ ਬਿਆਨ ਦਿੱਤੇ ਜਾ ਰਹੇ ਨੇ। ਸੋ ਇਸ ਨੂੰ ਲੈ ਕੇ ਵੀ ਅੱਜ ਉਹ ਮੀਟਿੰਗ ਦੇ ਵਿੱਚ ਚਰਚਾ ਹੋਈ ਹੈ ਕਿ ਦੋਨਾਂ ਨੂੰ ਰੋਕਿਆ ਗਿਆ ਕਿ ਤੁਸੀਂ ਇੱਕ ਦੂਜੇ ਦੇ ਖਿਲਾਫ ਜਿਹੜੀ ਇਹ ਬਿਆਨਬਾਜ਼ੀ ਬੰਦ ਕਰੋ ਤੇ ਪੰਜਾਬ ਕਾਂਗਰਸ ਲਈ ਕੰਮ ਕਰੋ, ਜਿਸ ਨੂੰ ਲੈ ਕੇ ਰਾਣਾ ਗੁਰਜੀਤ ਸਿੰਘ ਜਿਹੜੇ ਨੇ ਉਹ ਤਾਂ ਬਿਲਕੁਲ ਸਹਿਮਤ ਹੋ ਗਏ ਨੇ, ਪਰ ਸੁਖਪਾਲ ਸਿੰਘ ਖਹਿਰਾ ਦੇ ਵੱਲੋਂ ਅਜੇ ਵੀ ਤਿੱਖੇ ਤੇਵਰ ਅਪਣਾਏ ਹੋਏ ਨੇ ਕਿ ਰਾਣਾ ਗੁਰਜੀਤ ਸਿੰਘ ਇੱਕ ਐਮਐਲਏ ਹੋ ਕੇ ਇਹ ਸਾਰੇ ਪੰਜਾਬ ਦੇ ਕਿਸਾਨਾਂ ਨਾਲ ਕਿਸ ਤਰ੍ਹਾਂ ਉਹਨਾਂ ਨੂੰ ਮਜ਼ਾਕ ਬਣਾ ਰਿਹਾ ਹੈ, ਇਹ 2027 ਦੇ ਵਿੱਚ ਕਾਂਗਰਸ ਸਰਕਾਰ ਬਣਨ ਤੋਂ ਜਿਹੜਾ ਵੱਡੀ ਰੁਕਾਵਟ ਖੜ੍ਹੀ ਕਰ ਰਿਹਾ। ਸੋ ਇਹ ਸਾਰੇ ਇਲਜ਼ਾਮਾਂ ਨੂੰ ਲੈ ਕੇ ਜੋ ਇੰਚਾਰਜ ਦੇ ਵੱਲੋਂ ਉਹਨਾਂ ਨੂੰ ਸਮਝਾਇਆ ਗਿਆ। ਸੋ ਇਸ ਦੇ ਨਾਲ ਹੀ ਰਾਹੁਲ ਗਾਂਧੀ ਨੇ ਕਾਂਗਰਸ ਵਿੱਚ ਦੋਹਰੀ ਰਾਜਨੀਤੀ ਜਿਹੜੇ ਖੇਡ ਰਹੇ ਆਗੂਆਂ ਬਾਰੇ ਵੀ ਸਖਤ ਨੋਟਿਸ ਲਿਆ ਹੈ। ਜਿਸ ਤਰ੍ਹਾਂ ਨਵਜੋਤ ਸਿੰਘ ਸਿੱਧੂ ਦੇ ਬਾਰੇ, ਰਾਣਾ ਗੁਰਜੀਤ ਸਿੰਘ ਦੇ ਬਾਰੇ ਜਾਂ ਰਾਣਾ ਕੇਪੀ ਸਿੰਘ ਹੈ ਜਾਂ ਹੋਰ ਜਿਹੜੇ ਲੀਡਰ ਨੇ ਉਹਨਾਂ ਦੇ ਬਾਰੇ ਉਹਨਾਂ ਨੇ ਬਹੁਤ ਜਾਣਕਾਰੀ ਲਈ ਕਿ ਇਹ ਕਾਂਗਰਸ ਦੇ ਵਿੱਚ ਹੁੰਦਿਆਂ ਹੋਇਆਂ ਇਹਨਾਂ ਦੇ ਅੰਦਰ ਖਾਤੇ ਕਿਤੇ ਬੀਜੇਪੀ ਨਾਲ ਸੈਟਿੰਗ ਹੋਈ ਹੋਈ ਹੈ। ਸੋ ਇਹਨਾਂ ਦੇ ਕਰਕੇ ਅੱਜ ਜਿਹੜੀ ਇਹ ਮੀਟਿੰਗ ਬੁਲਾਈ ਗਈ ਹੈ। ਸੋ ਦੂਸਰੇ ਪਾਸੇ ਜਿਹੜੀ ਅੱਜ ਦੀ ਇਸ ਮੀਟਿੰਗ ਦੇ ਵਿੱਚ 30% ਜਿਹੜੇ ਆਗੂ ਨੇ, ਜਿਨ੍ਹਾਂ ਦਾ ਉਹਨਾਂ ਨੇ ਕਿਹਾ ਕਿ ਕਾਂਗਰਸ 'ਚ ਬੈਠੇ ਨੇ ਪਰ ਉਹ ਅੰਦਰ ਖਾਤੇ ਬੀਜੇਪੀ ਨਾਲ ਰਲੇ ਹੋਏ ਨੇ, ਉਹ ਆਉਣ ਵਾਲੇ ਦਿਨਾਂ ਦੇ ਵਿੱਚ ਉਹਨਾਂ ਦਾ ਜਿਹੜਾ ਨਾਮ ਸਾਹਮਣੇ ਆ ਜਾਣਗੇ ਕਿ ਉਹ ਕਿਹੜੇ ਕਿਹੜੇ ਨੇ। ਇਸ ਦੇ ਬਾਰੇ ਵੀ ਉਹਨਾਂ ਨੇ ਉਹ ਦੱਸਿਆ ਕਿ ਉਹ ਹੈਗੇ ਸਾਡੇ ਵਿੱਚ ਬੈਠੇ ਨੇ, ਪਰ ਉਹ ਅੰਦਰ ਖਾਤੇ ਉਹਨਾਂ ਦੀ ਬੀਜੇਪੀ ਨਾਲ ਸੈਟਿੰਗ ਹੈ। ਪ੍ਰਤਾਪ ਸਿੰਘ ਬਾਜਵਾ ਵੀ ਇਸ ਗੱਲ ਨੂੰ ਲੈ ਕੇ ਚੁਕੰਨੇ ਹੋ ਗਏ ਨੇ ਕਿ ਪ੍ਰਤਾਪ ਸਿੰਘ ਬਾਜਵਾ ਦੇ ਘਰ ਵਿੱਚ ਵੀ ਬੀਜੇਪੀ ਵੀ ਹੈ ਤੇ ਕਾਂਗਰਸ ਵੀ ਹੈ। ਸੋ ਉਹਨਾਂ ਲੀਡਰਾਂ ਨੂੰ ਇਹ ਸਬਕ ਹੈ। ਜੇ ਤਾਂ ਕਾਂਗਰਸ ਪਾਰਟੀ ਵਿੱਚ ਰਹਿਣਾ ਤਾਂ ਫਿਰ ਕਾਂਗਰਸ ਲਈ ਕੰਮ ਕਰੋ, ਆਪਣੇ ਪਰਿਵਾਰ ਨੂੰ ਪੂਰਾ ਕਾਂਗਰਸ 'ਚ ਰੱਖੋ। ਜੇ ਤੁਹਾਡੇ ਪਰਿਵਾਰ ਦੇ ਵਿੱਚੋਂ ਇੱਕ ਮੈਂਬਰ ਬੀਜੇਪੀ 'ਚ ਬੈਠਾ ਹੋਵੇ, ਇੱਕ ਆਮ ਆਦਮੀ ਪਾਰਟੀ 'ਚ ਬੈਠਾ ਹੋਵੇ ਔਰ ਤੁਸੀਂ ਕਾਂਗਰਸ 'ਚ ਬੈਠੇ ਹੋ, ਤਾਂ ਫਿਰ ਉਹ ਲੋਕਾਂ ਵਿੱਚ ਜਾ ਕੇ ਅਸੀਂ ਕੀ ਬੋਲਾਂਗੇ? ਸੋ ਅਜਿਹਾ ਹੀ ਅੱਜ ਇਸ ਬੈਠਕ ਦੇ ਵਿੱਚ ਗੱਲ ਕੀਤੀ ਗਈ ਹੈ। ਸੋ ਕਾਂਗਰਸ ਦੇ ਪ੍ਰਧਾਨ ਰਾਜਾ ਵੜਿੰਗ, ਵਿਰੋਧੀ ਧਿਰ ਦੇ ਨੇਤਾ ਪ੍ਰਤਾਪ ਸਿੰਘ ਬਾਜਵਾ ਤੇ ਸਾਰੇ ਸੀਨੀਅਰ ਲੀਡਰ ਜਿਹੜੇ ਮੌਜੂਦ ਸੀ, ਇੱਕ ਨਵਜੋਤ ਸਿੰਘ ਸਿੱਧੂ ਨੂੰ ਛੱਡ ਕੇ ਕੋਈ ਵੀ ਜਿਹੜਾ ਕਿ ਹੋਰ ਗੈਰ ਹਾਜ਼ਰ ਨਹੀਂ ਹੋਇਆ। ਚਰਨਜੀਤ ਚੰਨੀ, ਜਿਨ੍ਹਾਂ ਦੇ ਨਾਲ ਖਾਸ ਗੱਲਬਾਤ ਕੀਤੀ ਗਈ ਹੈ, ਚਰਨਜੀਤ ਸਿੰਘ ਚੰਨੀ ਨੂੰ ਅਗਲਾ ਪ੍ਰਧਾਨ ਵੇਖਿਆ ਜਾ ਰਿਹਾ ਕਿ ਕਾਂਗਰਸ ਵੱਲੋਂ ਉਹਨਾਂ ਨੂੰ ਅਗਲੀ ਪ੍ਰਧਾਨਗੀ ਦਿੱਤੀ ਜਾ ਸਕਦੀ ਹੈ ਪੰਜਾਬ ਕਾਂਗਰਸ ਦੀ।